ਫਿਰੋਜ਼ਪੁਰ 'ਚ ਹੋਏ ਟ੍ਰਿਪਲ ਮਰਡਰ ਦੀ। ਇਸ ਮਾਮਲੇ ਦੇ ਵਿੱਚ ਹੁਣ ਦੱਸ ਦਈਏ ਕਿ CCTV ਤਸਵੀਰਾਂ ਸਾਹਮਣੇ ਆਈਆਂ ਨੇ। ਹਮਲੇ ਵੇਲੇ ਦੀ CCTV ਤਸਵੀਰਾਂ ਸਾਹਮਣੇ ਆਈਆਂ, ਜਿਸ ਵਿੱਚ ਸ਼ੂਟਰਸ ਨਜ਼ਰ ਆ ਰਹੇ ਨੇ, ਜਿਨ੍ਹਾਂ ਨੇ ਮੌਕਾ ਤਾੜ ਕੇ ਕਾਰ ਤੇ ਤਾਬੜਤੋੜ ਗੋਲੀਆਂ ਚਲਾਈਆਂ, ਜਿਸ ਵਿੱਚ ਤਿੰਨ ਲੋਕਾਂ ਦੀ ਮੌਤ ਹੋਈ। ਸੋ ਇੱਥੇ ਫਿਰੋਜ਼ਪੁਰ ਦੇ ਵਿੱਚ ਜੋ ਟ੍ਰਿਪਲ ਮਰਡਰ ਹੋਇਆ ਸੀ, ਇਸ ਮਾਮਲੇ 'ਚ ਵੱਡਾ ਅਪਡੇਟ ਸਾਹਮਣੇ ਆਇਆ ਹੈ। ਦੱਸ ਦਈਏ ਕਿ ਇੱਥੇ CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਹਮਲੇ ਦੀ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਕਿਉਂਕਿ ਹੁਣ ਤੱਕ ਜਿਹੜੇ ਕਾਤਲ ਨੇ, ਜਿਹੜੇ ਹਮਲਾਵਰ ਨੇ, ਉਹ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਨੇ। ਇੱਥੇ ਇਹ ਤਸਵੀਰਾਂ, ਕਿੱਦਾਂ ਮੌਕਾ ਤਾੜ ਕੇ ਇਸ ਗੱਡੀ ਨੂੰ ਨਿਸ਼ਾਨਾ ਬਣਾਇਆ ਔਰ ਇੱਥੇ ਤਾਬੜਤੋੜ ਫਾਇਰਿੰਗ ਕੀਤੀ ਗਈ। ਦੋ ਮੋਟਰਸਾਈਕਲਾਂ ਤੇ ਆਏ 6 ਸ਼ੂਟਰ, ਜਿਹੜੇ ਕਿ ਮੌਕੇ ਦੀ ਭਾਲ ਵਿੱਚ ਸਨ, ਜਿਵੇਂ ਹੀ ਮੌਕਾ ਮਿਲਿਆ ਉਹਨਾਂ ਨੇ ਇੱਥੇ ਤਾਬੜਤੋੜ ਗੋਲੀਆਂ ਚਲਾਈਆਂ। ਇੱਥੇ ਦੋ ਮੋਟਰਸਾਈਕਲਾਂ ਤੇ ਆਏ 6 ਸ਼ੂਟਰਸ ਵੱਲੋਂ ਹਮਲਾ ਕੀਤਾ ਗਿਆ। ਕਾਰ ਸਵਾਰਾਂ ਤੇ ਹੋਈ ਫਾਇਰਿੰਗ ਵਿੱਚ ਕੁੜੀ ਸਣੇ ਤਿੰਨ ਲੋਕਾਂ ਦੀ ਮੌਤ ਹੋ ਗਈ। 4 ਦਿਨ ਬਾਅਦ ਵੀ ਪੁਲਿਸ ਦੇ ਹੱਥ ਹਾਲੇ ਤੱਕ ਇਹ ਮੁਲਜ਼ਮ ਨਹੀਂ ਆਏ ਹਨ। ਗੁਰਦੁਆਰਾ ਅਕਾਲਗੜ੍ਹ ਸਾਹਿਬ ਨੇੜੇ ਫਾਇਰਿੰਗ ਦੀ ਜੋ ਘਟਨਾ ਹੋਈ ਸੀ, ਜਿਸ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਸੀ, ਇਸ ਵਿੱਚ ਇੱਕ ਕੁੜੀ ਵੀ ਸ਼ਾਮਿਲ ਸੀ, ਜਿਸ ਦਾ ਕੁਝ ਦਿਨਾਂ ਬਾਅਦ ਹੀ ਵਿਆਹ ਸੀ। ਲੇਕਿਨ ਹੁਣ ਤੱਕ ਪੁਲਿਸ ਦੇ ਹੱਥ ਖਾਲੀ ਨੇ ਤੇ ਇਹਨਾਂ ਹਮਲਾਵਰਾਂ ਨੂੰ, ਇਹਨਾਂ ਕਾਤਲਾਂ ਨੂੰ ਪੁਲਿਸ ਕਾਬੂ ਨਹੀਂ ਕਰ ਪਾਈ ਹੈ। ਸੋ ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਇਹ ਕਿਸ ਤਰ੍ਹਾਂ ਦੇ ਨਾਲ ਇੱਥੇ ਨਿਸ਼ਾਨਾ ਬਣਾਇਆ ਗਿਆ। ਇਸ ਕਾਰ ਵਿੱਚ ਸਵਾਰ ਜੋ ਲੋਕ ਸਨ, ਉਹਨਾਂ ਤੇ ਤਾਬੜਤੋੜ ਫਾਇਰਿੰਗ ਕੀਤੀ ਗਈ। ਲੁੱਕ ਕੇ ਖੜੇ ਸਨ ਇਹ ਤਮਾਮ ਹਮਲਾਵਰ, ਜਿਨ੍ਹਾਂ ਨੂੰ ਜਿਵੇਂ ਹੀ ਮੌਕਾ ਮਿਲਿਆ ਤੇ ਉਹਨਾਂ ਨੇ ਫਾਇਰਿੰਗ ਕਰ ਦਿੱਤੀ। ਤਕਰੀਬਨ 6 ਸ਼ੂਟਰਸ ਦੱਸੇ ਜਾ ਰਹੇ ਨੇ, ਦੋ ਮੋਟਰਸਾਈਕਲਾਂ ਤੇ ਸਵਾਰ ਸਨ ਔਰ ਮੌਕੇ ਦੀ ਭਾਲ ਵਿੱਚ ਸਨ, ਜਿਹੜੇ ਕਿ ਇੱਥੇ ਖੜੇ ਸਨ। ਉਹਨਾਂ ਨੂੰ ਇਸ ਬਾਰੇ ਜਾਣਕਾਰੀ ਸੀ ਸ਼ਾਇਦ ਕਿ ਜਿਹੜੇ ਲੋਕ ਨੇ ਗੱਡੀ ਵਿੱਚ ਸਵਾਰ, ਉਹ ਇੱਥੋਂ ਦੀ ਲੰਘਣਗੇ, ਤੇ ਮੌਕਾ ਤਾੜਦਿਆਂ ਹੀ, ਮੌਕਾ ਮਿਲਦਿਆਂ ਹੀ ਉਹਨਾਂ ਨੇ ਇੱਥੇ ਤਾਬੜਤੋੜ ਫਾਇਰਿੰਗ ਕਰ ਦਿੱਤੀ, ਜਿਸ ਵਿੱਚ ਤਿੰਨ ਲੋਕਾਂ ਦੀ ਮੌਤ ਹੋਈ। ਲੇਕਿਨ ਹੁਣ ਤੱਕ 48, ਦੱਸ ਦਈਏ ਕਿ 4 ਦਿਨ ਬੀਤ ਚੁੱਕੇ ਨੇ, ਲੇਕਿਨ ਹੁਣ ਤੱਕ ਇਸ ਮਾਮਲੇ ਵਿੱਚ ਜਿਹੜੇ ਹਮਲਾਵਰ ਨੇ, ਜਿਹੜੇ ਕਾਤਲ ਨੇ, ਉਹ ਪੁਲਿਸ ਵੱਲੋਂ ਕਾਬੂ ਨਹੀਂ ਕੀਤੇ ਜਾ ਸਕੇ ਨੇ। ਇੱਥੇ ਮੌਕੇ ਤੇ ਦੇਖ ਸਕਦੇ ਹੋ ਇਹਨਾਂ ਵੱਲੋਂ ਫਾਇਰਿੰਗ ਕੀਤੀ ਗਈ। ਉੱਥੇ ਕੁਝ ਮੌਜੂਦ ਜਿਹੜੀ ਮਹਿਲਾਵਾਂ ਸਨ ਦੋ, ਉਹ ਵੀ ਭੱਜਦੀਆਂ ਹੋਈਆਂ ਆਪਣੀ ਜਾਨ ਬਚਾਉਂਦੀਆਂ ਨਜ਼ਰ ਆਈਆਂ ਨੇ। ਫਿਲਹਾਲ ਜੇ ਤਸਵੀਰਾਂ ਜੋ ਜਾਰੀ ਹੋਈਆਂ ਨੇ, ਲੇਕਿਨ 4 ਦਿਨ ਬੀਤ ਚੁੱਕੇ ਨੇ, ਲੇਕਿਨ ਹੁਣ ਤੱਕ ਮੁਲਜ਼ਮ ਪੁਲਿਸ ਦੇ ਹੱਥ ਨਹੀਂ ਲੱਗੇ ਨੇ। ਲੇਕਿਨ ਦਿਨ ਦਿਹਾੜੇ ਜਿਸ ਤਰ੍ਹਾਂ ਨਾਲ ਤਾਬੜਤੋੜ ਫਾਇਰਿੰਗ ਕੀਤੀ ਗਈ, ਇਹ ਇੱਕ ਪਾਸੇ ਤਸਵੀਰਾਂ CCTV, ਦੂਸਰੇ ਪਾਸੇ ਤਸਵੀਰ ਉਸ ਗੱਡੀ ਦੀ ਜਿਸ ਨਾਲ ਹਾਦਸਾ ਵਾਪਰਿਆ, ਕਿਸ ਕਦਰ ਕਈ ਰਾਉਂਡ ਫਾਇਰ ਕੀਤੇ ਗਏ ਔਰ ਇਸ ਵਿੱਚ ਤਿੰਨ ਲੋਕਾਂ ਦੀ ਮੌਤ ਹੋਈ। ਸਰਬਜੀਤ ਸਾਡੇ ਨਾਲ ਜੁੜ ਚੁੱਕੇ ਨੇ। ਸਰਬਜੀਤ, ਜਿਸ ਤਰ੍ਹਾਂ ਦੇ ਨਾਲ ਫਿਰੋਜ਼ਪੁਰ 'ਚ ਇੱਕ ਘਟਨਾ ਵਾਪਰੀ, ਦਿਲ ਦਹਿਲਾ ਦੇਣ ਵਾਲੀ ਘਟਨਾ ਸੀ। ਹਾਲਾਂਕਿ 4 ਦਿਨ ਬੀਤ ਚੁੱਕੇ ਨੇ, ਲੇਕਿਨ ਇਹ ਜਿਹੜੇ ਕਾਤਲ ਨੇ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਨੇ। ਹੁਣ ਨਵੀਆਂ CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ।
ਬਿਲਕੁਲ ਰਾਧਾ, ਵੀ ਕਹਿ ਸਕਦੇ ਜਿਹੜੀਆਂ CCTV ਸਾਹਮਣੇ ਆਈਆਂ ਨੇ, ਇੱਕ ਆਪਣੇ ਆਪ ਦੇ ਵਿੱਚ ਪੁਲਿਸ ਪ੍ਰਸ਼ਾਸਨ ਤੇ ਸਵਾਲੀਆ ਖੜੇ ਕਰਦੇ ਪਏ ਨੇ, ਕਿਉਂਕਿ ਇਹ ਜਿਹੜੀ CCTV 'ਚ ਸਾਫ਼ ਦਿਖਾਈ ਦੇ ਰਿਹਾ ਵੀ ਕਿਸ ਤਰ੍ਹਾਂ ਜਿਹੜੇ ਬਦਮਾਸ਼ ਸੀਗੇ ਉਹਨਾਂ ਨੇ ਰੈਕੀ ਕੀਤੀ, ਉਸ ਤੋਂ ਬਾਅਦ ਜਿਹੜਾ ਵੀ ਇਹ ਘਟਨਾ ਨੂੰ ਅੰਜਾਮ ਦਿੱਤਾ, ਵੀ ਸ਼ਰੇਆਮ ਗੋਲੀਆਂ ਚਲਾਉਂਦੇ ਦਿਖਾਈ ਦੇ ਰਹੇ ਨੇ, ਲੇਕਿਨ ਪੁਲਿਸ ਦਾ ਅਧਿਕਾਰੀ ਕੋਈ ਕਰਮਚਾਰੀ ਉਸ ਜਗ੍ਹਾ ਤੇ ਕੋਈ ਮੌਜੂਦ ਦਿਖਾਈ ਨਹੀਂ ਦੇ ਰਿਹਾ। ਚਹਿਲ ਪਹਿਲ ਵਾਲਾ ਇਲਾਕਾ, ਲੇਕਿਨ ਉਸ ਦੇ ਬਾਵਜੂਦ ਇਹ ਘਟਨਾ ਵਾਪਰ ਜਾਂਦੀ ਹੈ।
ਇਹ ਤਿੰਨ ਜਿਹੜੇ ਮੋਟਰਸਾਈਕਲ ਸਵਾਰ ਜਿਹੜੇ ਆਂਦੇ, ਉਹਨਾਂ ਨੇ ਕਿਸ ਤਰ੍ਹਾਂ ਉਹਨਾਂ ਨੂੰ ਫਾਇਰਿੰਗ ਕੀਤੀ ਤੇ ਕਾਰ ਵਿੱਚ ਬੈਠੇ ਜਿਹਨਾਂ 'ਚ ਤਿੰਨ ਲੋਕਾਂ ਦੀ ਜਿਹੜੀ ਜਾਨ ਚਲੀ ਜਾਂਦੀ ਤੇ ਦੋ ਜਿਹੜੇ ਜ਼ਿੰਦਗੀ ਤੇ ਮੌਤ ਦੇ ਨਾਲ ਆਪਣੀ ਲੜਾਈ ਲੜਦੇ ਦਿਖਾਈ ਵੀ ਦੇ ਰਹੇ ਨੇ। ਵੀ ਇਹ ਕਹਿ ਸਕਦੇ ਹਾਂ ਵੀ ਕਿਸ ਤਰ੍ਹਾਂ ਬਦਮਾਸ਼ਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਤਾਬੜਤੋੜ ਗੋਲੀਆਂ ਚਲਾਈਆਂ। CCTV ਵਿੱਚ ਸਾਫ਼ ਦਿਖਾਈ ਦੇ ਰਿਹਾ ਵੀ ਇੱਕ ਸ਼ਖਸ ਜਿਹੜਾ ਪਿੱਛੇ ਖੜਿਆ, ਉਹ ਦੂਰੋਂ ਉਹਨਾਂ ਦੇ ਘਰ ਜਿਹੜੇ ਪੀੜਿਤਾ ਦੇ ਘਰ ਦੇ ਕੋਲੋਂ ਜਦੋਂ ਕਾਰ ਚੱਲੀ ਹੈ, ਉਦੋਂ ਉਹਨਾਂ ਨੇ ਇਸ਼ਾਰਾ ਕੀਤਾ ਵੀ ਕਾਰ ਜਿਹੜੀ ਇੱਥੇ ਮੌਕੇ ਤੇ ਪਹੁੰਚ ਗਈ ਹੈ। ਤੇ ਉਸ ਤੋਂ ਬਾਅਦ ਜਿਹੜੇ ਆ ਵੀ ਉਹਨਾਂ ਨੇ ਵੀ ਅੱਗੇ ਜਿਹੜੇ ਤਿੰਨ ਜਿਹੜੇ ਮਕਾਨ ਦੀ ਆੜ ਦੇ ਵਿੱਚ ਲੁਕੇ ਹੋਏ ਸੀਗੇ ਸ਼ਖਸ, ਤੇ ਉਹ ਤੋਂ ਉਹਨਾਂ ਬਾਹਰ ਨਿਕਲੇ ਤੇ ਉਹਨਾਂ ਨੇ ਗੰਨਾਂ ਨੂੰ ਲੋਡ ਕੀਤਾ ਤੇ ਲੋਡ ਕਰਦੇ ਹੀ ਨਾਲ ਹੀ ਫਾਇਰਿੰਗ ਸ਼ੁਰੂ ਕਰਤੀ, ਜਿਹਦੇ ਵਿੱਚ ਤਿੰਨ ਜਣੇ ਜਿਹੜੀ ਮੌਤ ਹੋ ਚੁੱਕੀ ਹੈ ਤੇ ਦੋ ਜਿਹੜੇ ਆ ਉਹ ਜ਼ਖਮੀ ਦਿਖਾਈ ਦੇ ਰਹੇ ਨੇ। ਇਹ ਸਾਰੇ ਸਵਾਲ ਜਿਹੜੇ ਆ ਪੁਲਿਸ ਪ੍ਰਸ਼ਾਸਨ ਤੇ ਜ਼ਰੂਰ ਦਿਖਾਈ ਦੇ ਰਹੇ ਨੇ, ਕਿਉਂਕਿ ਪੁਲਿਸ PCR ਵੀ ਲਗਾਤਾਰ ਪਿਛਲੇ ਕੁਝ ਦਿਨ ਪਹਿਲਾਂ ਹੀ ਕਿਹਾ ਸੀਗਾ ਪ੍ਰਸ਼ਾਸਨ ਨੇ ਕਿ PCR ਦੀ ਪੈਟਰੋਲਿੰਗ ਜਿਹੜੀ ਆ ਵਧਾਈ ਗਈ ਹੈ, ਕਿਸੇ ਵੀ ਤਰ੍ਹਾਂ ਦੇ ਬਦਮਾਸ਼ਾਂ ਨੂੰ ਸਿਰ ਚੱਕਣ ਨਹੀਂ ਦਿੱਤਾ ਜਾਵੇਗਾ। ਲੇਕਿਨ ਉਹ PCR ਜਦੋਂ ਇਹੋ ਜਿਹੀ ਵਾਰਦਾਤ ਹੁੰਦੀ ਹੈ ਤਾਂ ਉਹ ਕਿੱਥੇ ਦਿਖਾਈ ਦਿੰਦੀ ਹੈ, ਕਿੱਥੇ ਉਹ ਅਧਿਕਾਰੀ ਪੁਲਿਸ ਜਿਹੜੇ ਮੁਲਾਜ਼ਮ ਉਹ ਦਿਖਾਈ ਦਿੰਦੇ ਆ, ਕਿਉਂਕਿ ਇਹੋ ਜਿਹੀ ਜਗ੍ਹਾ ਤੇ ਉਹ ਮੌਜੂਦ ਹੀ ਨਹੀਂ ਹੁੰਦੇ ਜਿੱਥੇ ਘਟਨਾ ਵਾਪਰ ਜਾਂਦੀ ਹੈ। ਇਸ ਕਰਕੇ ਆਹ ਜਿਹੜੀਆਂ ਹਾਲਾਤ ਜਿਹੜੇ ਪੈਦਾ ਹੋਏ ਨੇ ਫਿਰੋਜ਼ਪੁਰ ਵਿੱਚ, ਇੱਕ ਚਿੰਤਾਜਨਕ ਜਿਹੜੇ ਹਾਲਾਤ ਹੈ ਉਹ ਦਿਖਾਈ ਦੇ ਰਹੇ ਨੇ।
ਜੀ
ਜੀ ਰਾਧਾ।
ਬਿਲਕੁਲ, ਲੇਕਿਨ ਇੱਥੇ ਜਿਸ ਤਰ੍ਹਾਂ ਦੇ ਨਾਲ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਸਰਬਜੀਤ, ਸਾਫ਼ ਨਜ਼ਰ ਆਉਂਦਾ ਹੈ ਕਿ ਇਹ ਮੌਕੇ ਦੀ ਤਲਾਸ਼ ਵਿੱਚ ਸਨ ਔਰ ਇੰਤਜ਼ਾਰ ਕਰ ਰਹੇ ਸਨ, ਯਾਨੀ ਕਿ ਉਹਨਾਂ ਨੂੰ ਪੂਰੀ ਖਬਰ ਸੀ ਕਿ ਇਹ ਗੱਡੀ ਇੱਥੋਂ ਨਿਕਲਣੀ ਹੈ, ਜਿਸ ਨੂੰ ਕਿ ਉਹਨਾਂ ਨੇ ਨਿਸ਼ਾਨਾ ਬਣਾਇਆ ਫਿਰ।
ਬਿਲਕੁਲ, ਵੀ ਜਿੱਥੇ ਵਾਰਦਾਤ ਨੂੰ ਅੰਜਾਮ ਦਿੱਤਾ, ਚੰਦ ਕਦਮਾਂ ਤੇ ਹੀ ਜਿਹੜੇ ਪੀੜਿਤ ਆ ਜਿਨ੍ਹਾਂ ਦੀ ਮੌਤ ਹੋਈ ਆ ਉਹਨਾਂ ਦਾ ਘਰ ਹੈਗਾ। ਇਹ ਪੂਰੀ ਰੈਕੀ ਕੀਤੀ ਗਈ ਆ, ਗੈਂਗਵਾਰ ਦਾ ਇੱਕ ਹਿੱਸਾ ਜਿਹੜਾ ਇਹ ਚੀਜ਼ ਦਿਖਾਈ ਦੇ ਰਹੀ ਆ, ਕਿਉਂਕਿ ਦੁਸ਼ਮਣੀ ਪੁਰਾਣੀ ਹੈਗੀ ਆ ਜਾਂ ਗੈਂਗਵਾਰ ਹੈਗੀ, ਇਸ ਚੀਜ਼ ਦਾ ਸਾਫ਼ ਦਿਖਾਈ ਦੇ ਰਿਹਾ। ਕਿਉਂਕਿ ਇਹ ਜਿਹੜੀ ਇਸ ਤਰ੍ਹਾਂ ਦੀ ਵਾਰਦਾਤ ਹੁੰਦੀ ਆ, ਇਹ ਹਾਇਰ ਕਰਕੇ ਜਿਹੜੇ ਬਦਮਾਸ਼ ਆ ਉਹਨਾਂ ਨੂੰ ਲਿਆਇਆ ਜਾਂਦਾ ਤੇ ਉਹ ਜਿਹੜੇ ਇਸ ਘਟਨਾ ਨੂੰ ਜਿਹੜੇ ਆ ਉਹ ਅੰਜਾਮ ਦਿੰਦੇ ਆ। ਜੋ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਵੀ ਇਹ ਪਲੈਨਿੰਗ ਕਾਫੀ ਦਿਨਾਂ ਤੋਂ ਜਿਹੜੀ ਬਣੀ ਹੋਏਗੀ, ਜਿਸ ਨੂੰ 3 ਤਰੀਕ ਨੂੰ ਜਿਹੜਾ ਵੀ ਉਹ ਅੰਜਾਮ ਦਿੱਤਾ ਗਿਆ ਤੇ ਫਾਇਰਿੰਗ ਕੀਤੀ ਗਈ ਤੇ ਜਿਹਦਾ ਵਿੱਚ ਉਹਨਾਂ ਦਾ ਜੋ ਟਾਰਗੇਟ ਸੀਗਾ ਉਹ ਉੱਥੇ ਉਹਨਾਂ ਆਪਣੇ ਟਾਰਗੇਟ ਨੂੰ ਜਿਹੜਾ ਉਹਨਾਂ ਨੇ ਪੂਰਾ ਕੀਤਾ। ਲੇਕਿਨ ਇੱਕ ਵੱਡੀ ਗੱਲ ਇਹ ਵੀ ਹੈ ਨਾ ਵੀ ਕੋਲੋਂ ਤੁਸੀਂ ਤਸਵੀਰਾਂ 'ਚ ਦਿਖਾਈ ਦਿੰਦੇ ਵੀ ਆਮ ਲੋਕ ਵੀ ਜਿਹੜੇ ਨਿਕਲਦੇ ਦਿਖਾਈ ਦੇ ਰਿਹਾ। ਖੁਸ਼ਕਿਸਮਤੀ ਇਹ ਰਹੀ ਉਹਨਾਂ ਦੀ ਵੀ ਇਹ ਜਿਹੜੀ ਗੋਲੀ ਹੈ ਉਹਨਾਂ ਨੂੰ ਨਹੀਂ ਲੱਗੀ, ਨਹੀਂ ਤਾਂ ਕੋਈ ਸ਼ਰੀਫ ਜਿਹੜਾ ਆਮ ਜਿਹੜਾ ਇਨਸਾਨ ਸੀ ਉਹ ਵੀ ਜਿਹੜਾ ਇਸ ਦਾ ਸ਼ਿਕਾਰ ਹੋ ਸਕਦਾ ਸੀ, ਜਿਹੜਾ ਬਾਲ-ਬਾਲ ਬਚ ਗਿਆ।
ਜੀ ਬਿਲਕੁਲ, ਲੇਕਿਨ ਇੱਥੇ ਜਿਸ ਤਰ੍ਹਾਂ ਦੇ ਨਾਲ ਇਹ ਪੂਰੀ ਘਟਨਾ ਵਾਪਰੀ ਹੈ, 4 ਦਿਨ ਬੀਤ ਚੁੱਕੇ ਨੇ, CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਹਮਲਾਵਰਾਂ ਦੀਆਂ ਵੀ ਤਸਵੀਰਾਂ ਜਾਰੀ ਹੋਈਆਂ ਨੇ, ਲੇਕਿਨ ਹੈਰਾਨੀ ਦੀ ਗੱਲ ਹੈ ਕਿ ਹੁਣ ਤੱਕ ਇਹ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਨੇ।
ਬਿਲਕੁਲ, ਵੀ ਤਸਵੀਰਾਂ ਵੀ ਸਾਹਮਣੇ ਆ ਗਿਆ, CCTV ਵੀ ਸਾਹਮਣੇ ਆ ਗਈ, ਜਿਹੜਾ ਵੀ ਸਾਰੀ ਘਟਨਾਵਾਂ ਦਾ ਵੇਰਵਾ ਵੀ ਸਾਹਮਣੇ ਆ ਗਿਆ, ਨਾਮ ਵੀ ਦੋਸ਼ੀਆਂ ਦੇ ਸਾਹਮਣੇ ਆ ਗਏ, ਲੇਕਿਨ ਉਸ ਤੋਂ ਬਾਵਜੂਦ ਪੁਲਿਸ ਜਿਹੜੀ ਆ ਉਹਨਾਂ ਤੱਕ ਪਹੁੰਚ ਨਹੀਂ ਪਾ ਰਹੀ। ਕਿਉਂਕਿ ਜੇ ਸੂਤਰਾਂ ਦੀ ਮੰਨੀਏ ਤੇ 2 ਦੇ ਕਰੀਬ ਜਿਹੜੇ ਆ ਵੀ ਦੋਸ਼ੀ ਹੈਗੇ ਪੁਲਿਸ ਨੇ ਜਿਹੜੇ ਕਾਬੂ ਕੀਤੇ ਹੋਏ ਨੇ, ਲੇਕਿਨ ਹਜੇ ਤੱਕ ਅਧਿਕਾਰਿਕ ਤੌਰ ਤੇ ਜਿਹੜੀ ਇਹਦੀ ਪੁਸ਼ਟੀ ਨਹੀਂ ਹੋ ਰਹੀ, ਕਿਉਂਕਿ ਸੂਤਰਾਂ ਦੇ ਮੁਤਾਬਿਕ ਇਹ ਖਬਰ ਜਿਹੜੀ ਸਾਹਮਣੇ ਆ ਰਹੀ ਆ, ਕਿਉਂਕਿ 35 ਤੋਂ 36 ਰਾਉਂਡ ਦਾ ਚੱਲਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਵੀ ਕਹਿ ਸਕਦੇ ਹਾਂ ਵੀ ਐਡੀ ਵੱਡੀ ਫਾਇਰਿੰਗ ਜਿਹੜੀ ਇੱਕ ਕਾਰ ਦੇ ਉੱਤੇ ਕੀਤੀ ਹੈ ਜਿਹੜੇ ਆ ਲੋਕਾਂ ਨੇ ਕੀਤੀ ਹੈ।
ਜੀ
5 ਤੋਂ 6 ਲੋਕ ਤਾਂ ਜਿਹੜੇ ਤਸਵੀਰਾਂ ਵਿੱਚ ਹੀ ਦਿਖਾਈ ਦੇ ਰਹੇ ਨੇ, ਵੀ ਉਹਨਾਂ ਤੱਕ ਵੀ ਪੁਲਿਸ ਜਿਹੜਾ ਕਿਉਂ ਨਹੀਂ ਪਹੁੰਚ ਪਾ ਰਹੀ। ਵੀ ਦਾਅਵੇ ਕੀਤੇ ਜਾ ਰਹੇ ਨੇ ਵੀ ਜਲਦੀ ਅਸੀਂ ਗ੍ਰਿਫਤਾਰੀ ਕਰ ਲਾਂਗੇ, ਇਸ ਕੇਸ ਨੂੰ ਸੁਲਝਾ ਲਾਂਗੇ, ਲੇਕਿਨ ਉਹ ਕਾਗਜ਼ਾਂ ਤੱਕ ਹੀ ਸੀਮਤ ਦਿਖਾਈ ਦੇ ਰਿਹਾ। ਜ਼ਮੀਨੀ ਤੌਰ ਤੇ ਹਜੇ ਤੱਕ ਪੁਲਿਸ ਵੀ ਕਹਿ ਸਕਦੇ ਹਾਂ ਉਹ ਦੋਸ਼ੀਆਂ ਤੱਕ ਪਹੁੰਚ ਨਹੀਂ ਪਾ ਰਹੀ ਤੇ ਪੁਲਿਸ ਦੀ ਬਹੁਤ ਵੱਡੀ ਨਾਕਾਮੀ ਉਹ ਸਾਹਮਣੇ ਆ ਰਹੀ ਹੈ, ਕਿਉਂਕਿ ਤਸਵੀਰਾਂ ਵੀ ਸਾਹਮਣੇ ਆ ਗਈਆਂ, ਘਰ ਦੇ ਐਡਰੈਸ ਵੀ ਸਾਹਮਣੇ ਆ ਗਏ, ਇਹ ਵੀ ਪਤਾ ਚੱਲ ਗਿਆ ਵੀ ਕੌਣ ਲੋਕ ਨੇ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ। ਲੇਕਿਨ ਉਸ ਤੋਂ ਬਾਵਜੂਦ ਵੀ ਇਹ ਜੇ ਪੁਲਿਸ ਉੱਥੋਂ ਤੱਕ ਨਹੀਂ ਪਹੁੰਚ ਪਾ ਰਹੀ ਤੇ ਫਿਰ ਪੁਲਿਸ ਦੀ ਕਹਿ ਸਕਦੇ ਚੂਕ ਹੀ ਕਹਿ ਸਕਦੇ ਹਾਂ, ਲਾਪਰਵਾਹੀ ਕਹਿ ਸਕਦੇ ਹਾਂ ਜਾਂ ਢਿੱਲੀ ਕਾਰਗੁਜ਼ਾਰੀ ਇਹ ਹੋ ਸਕਦੀ ਹੈ।
ਜੀ
ਜੀ
ਬਿਲਕੁਲ, ਲੇਕਿਨ ਇੱਥੇ ਹੁਣ ਪੁਲਿਸ ਅਧਿਕਾਰੀ ਇਸ ਪੂਰੇ ਮਾਮਲੇ ਲੈ ਕੇ ਕੀ ਕੁਝ ਕਹਿ ਰਹੇ ਨੇ? ਕਿਉਂਕਿ ਜਿਸ ਤਰ੍ਹਾਂ ਦੇ ਨਾਲ ਇੱਥੇ ਤਮਾਮ ਚੀਜ਼ਾਂ ਦੇ ਖੁਲਾਸੇ ਹੋ ਚੁੱਕੇ ਨੇ ਕਿ ਕੌਣ ਹਮਲਾਵਰ ਸਨ, ਕਾਤਲ ਸਨ, ਲੇਕਿਨ ਪੁਲਿਸ ਦੀ ਕਾਰਵਾਈ ਆਖਿਰ ਕਿੱਥੇ ਤੱਕ, ਅਧਿਕਾਰੀ ਇਸ ਤੇ ਕੀ ਸਪਸ਼ਟੀਕਰਨ ਦੇ ਰਹੇ ਨੇ?
ਦੇਖੋ, ਅਧਿਕਾਰੀ ਤਾਂ ਇਸ ਗੱਲ ਤੋਂ ਕੈਮਰੇ ਸਾਹਮਣੇ ਆਉਣ ਨੂੰ ਜਿਹੜਾ ਬਚਦੇ ਹੀ ਦਿਖਾਈ ਦੇ ਰਹੇ ਨੇ, ਕੁਝ ਵੀ ਬੋਲਣ ਨੂੰ ਤਿਆਰ ਨਜ਼ਰ ਹੀ ਨਹੀਂ ਪੈ ਰਹੇ। ਉਹ ਤਾਂ ਇੱਥੋਂ ਤੱਕ ਵੀ ਕਹਿ ਰਹੇ ਆ ਵੀ ਜਿਹੜੀਆਂ ਤਸਵੀਰਾਂ CCTV ਸਾਹਮਣੇ ਆ ਰਹੀਆਂ ਉਹਨਾਂ ਨੂੰ ਵੀ ਬੰਦ ਕੀਤਾ ਜਾਵੇ, ਉਹਨਾਂ ਨੂੰ ਵੀ ਨਾ ਚਲਾਇਆ ਜਾਵੇ, ਕਿਉਂਕਿ ਇਹ ਸਾਰੀਆਂ ਵਾਰਦਾਤ ਨੇ, CCTV ਤਸਵੀਰਾਂ ਨੇ, ਫੋਟੋਆਂ ਨੇ, ਪੁਲਿਸ ਦੀ ਕਿਰਕਰੀ ਜਿਹੜੀ ਆ ਉਹ ਹੁੰਦੀ ਦਿਖਾਈ ਦੇ ਰਹੀ ਆ, ਕਿਉਂਕਿ ਪੁਲਿਸ ਜਿਹੜੀ ਆ ਉਸ ਟਾਰਗੇਟ ਤੱਕ ਨਹੀਂ ਪਹੁੰਚ ਪਾ ਰਹੀ, ਜਿਸ ਕਰਕੇ ਪੁਲਿਸ ਨੂੰ ਵੀ ਲੱਗਦਾ ਵੀ ਅਸੀਂ ਜਿਹੜੇ ਆ ਵੀ ਇਹ ਜਿਹੜੇ ਘਟਨਾ ਵਾਪਰੀ ਆ ਉਸ ਅੰਜਾਮ ਤੱਕ, ਮਤਲਬ ਕਿ ਜਿਹੜਾ ਦੋਸ਼ੀਆਂ ਨੂੰ ਫੜਨ ਦੇ ਅੰਜਾਮ ਤੱਕ ਨਹੀਂ ਪਹੁੰਚ ਪਾ ਰਹੇ, ਤੇ ਇਸ ਕਰਕੇ ਪੁਲਿਸ ਦੇ ਵੀ ਲੋਕ ਜਿਹੜੇ ਆ ਉਹ ਸਵਾਲੀਆ ਨਿਸ਼ਾਨ ਖੜੇ ਕਰਦੇ ਦਿਖਾਈ ਦੇ ਰਿਹਾ। ਇੱਕ ਰਾਧਾ, ਮੈਂ ਹੋਰ ਦੱਸਣਾ ਚਾਹਾਂਗਾ ਵੀ ਜਿਹੜੇ ਪੀੜਿਤਾ ਦਾ ਪਰਿਵਾਰ ਇਹ ਗੱਲ ਕਹਿੰਦਾ ਵੀ ਸਾਡੇ ਕੋਲ ਪੈਸੇ ਨਹੀਂ ਹੈਗੇ, ਜਿਹੜੇ ਸਾਡੇ ਦੋ ਜਿਹੜੇ ਨੌਜਵਾਨ ਜਿਹੜੇ ਆ ਜ਼ਿੰਦਗੀ ਤੇ ਮੌਤ ਦੀ ਲੜਾਈ ਲੜਦੇ ਪਏ ਨੇ, ਉਹਨਾਂ ਦਾ ਇਲਾਜ ਵੀ ਸਰਕਾਰ ਜਾਂ ਪ੍ਰਸ਼ਾਸਨ ਕਰਵਾਵੇ, ਕਿਉਂਕਿ ਜਿਹੜੇ ਵੀ ਉਹ ਕਹਿੰਦੇ ਵੀ ਸਾਡੇ ਕੋਲ ਪੂੰਜੀ ਸੀਗੀ, ਉਹ ਜਦੋਂ ਜਿਨ੍ਹਾਂ ਦੀ ਮ੍ਰਿਤਕ ਹੋਈ ਆ ਉਹਨਾਂ ਦੇ ਜਿਹੜੇ ਇਲਾਜ ਦੇ ਵਿੱਚ ਹੀ ਜਿਹੜੇ ਪੈਸੇ ਸਾਰੇ ਆ ਹਸਪੀਟਲਾਂ ਨੂੰ ਅਸੀਂ ਦੇ ਚੁੱਕੇ ਹਾਂ, ਤਾਂ ਹੁਣ ਸਾਡੇ ਕੋਲ ਕੁਝ ਨਹੀਂ ਬਚਿਆ। ਲੇਕਿਨ ਹਜੇ ਤੱਕ ਕਿ ਸਰਕਾਰ ਜਾਂ ਪ੍ਰਸ਼ਾਸਨ ਜਾਂ ਕੋਈ ਵੀ ਸੰਸਥਾ ਜਿਹੜੀ ਆ ਉਹਨਾਂ ਦੀ ਸਹਾਇਤਾ ਵਾਸਤੇ ਅੱਗੇ ਨਹੀਂ ਆਈ। ਇਸ ਕਰਕੇ ਉਹ ਆਪਣੀ ਜਿਹੜੇ ਕਹਿ ਸਕਦੇ ਆ ਵੀ ਜਿਹੜੀਆਂ ਜਾਨਾਂ ਮੌਤ ਦੇ ਮੂੰਹ 'ਚ ਜਾ ਰਹੀਆਂ ਨੇ ਉਹਨਾਂ ਨੂੰ ਬਚਾਉਣ ਵਾਸਤੇ ਵੀ ਜਦੋਜਹਿਦ ਜਿਹੜੀ ਆ ਉਹ ਪਰਿਵਾਰ ਕਰਦਾ ਦਿਖਾਈ ਰਿਹਾ। ਜੀ
ਬਿਲਕੁਲ, ਬੜੀ ਹੈਰਾਨੀ ਦੀ ਗੱਲ ਹੈ ਕਿ ਇੰਨੀ ਵੱਡੀ ਘਟਨਾ ਵਾਪਰ ਜਾਏ, ਦਿਨ ਦਿਹਾੜੇ ਤਿੰਨ ਲੋਕਾਂ ਦਾ ਕਤਲ ਕਰਤਾ ਗਿਆ। ਕੁਝ ਕੁਝ ਤਸਵੀਰਾਂ ਸਰਬਜੀਤ ਇੰਜ ਜਾਪਦੀਆਂ ਨੇ ਜਦੋਂ ਸਿੱਧੂ ਮੂਸੇਵਾਲਾ ਦਾ ਕਤਲ ਹੋਇਆ ਸੀ, ਰੇਕੀ ਹੋਈ ਔਰ ਸ਼ਰੇਆਮ ਘੇਰ ਕੇ ਇੱਥੇ ਗੋਲੀਆਂ ਤਾਬੜਤੋੜ, ਕਈ ਰਾਉਂਡ ਫਾਇਰ ਦੇ ਹੋਏ ਔਰ ਇਸ ਕਤਲ ਨੂੰ ਅੰਜਾਮ, ਤਿੰਨ ਲੋਕਾਂ ਦਾ ਕਤਲ ਕੋਈ ਛੋਟੀ ਗੱਲ ਨਹੀਂ ਹੈ, ਲੇਕਿਨ ਨਾ ਤਾਂ ਪਰਿਵਾਰ ਦੀ ਕੋਈ ਸਾਰ ਲਈ ਗਈ ਹੈ, ਨਾ ਹੀ ਕਾਤਲ ਫੜੇ ਗਏ ਨੇ।
ਬਿਲਕੁਲ ਵੀ ਇਹ ਜਿਹੜੀਆਂ ਤਸਵੀਰਾਂ ਅੱਜ ਤੁਸੀਂ ਸਾਹਮਣੇ CCTV ਵਿੱਚ ਲੋਕ ਵੀ ਦੇਖਦੇ ਹੋਣਗੇ ਤੇ ਉਹ ਜਿਹੜੇ ਮੂਸੇਵਾਲੇ ਦਾ ਜਦੋਂ ਕਤਲ ਕੀਤਾ ਗਿਆ ਸੀ, ਸੇਮ ਟੂ ਸੇਮ ਉਸੇ ਹਾਲਾਤਾਂ ਦੇ ਵਿੱਚ ਇਹ ਜਿਹੜੀ ਰੈਕੀ ਹੈ ਜਾਂ ਫਾਇਰਿੰਗ ਹੈ ਉਹ ਹੁੰਦੀ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ। ਵੀ ਉਸ ਘਟਨਾ ਦੇ ਨਾਲ ਵੀ ਕਹਿ ਸਕਦੇ ਹਾਂ ਵੀ ਇੱਕ ਤਸਵੀਰਾਂ ਜਿਹੜੀਆਂ ਉਹ ਮਿਲਦੀਆਂ ਜੁਲਦੀਆਂ ਸਾਫ਼ ਦਿਖਾਈ ਦੇ ਰਹੀਆਂ, ਲੇਕਿਨ ਉਸ ਦੇ ਬਾਵਜੂਦ ਵੀ ਇਹ ਜਿਹੜੀਆਂ ਘਟਨਾ ਐਡੀ ਵੱਡੀ ਵਾਪਰ ਗਈ ਹੈ, ਲੇਕਿਨ ਉਹ ਦੋਸ਼ੀਆਂ ਦੇ ਨਾਮ ਵੀ, ਫੋਟੋਆਂ ਵੀ ਉਜਾਗਰ ਹੋ ਜਾਣੀਆਂ, ਪਰਿਵਾਰ ਦੇ ਜਿਹੜੇ ਕਹਿੰਦੇ ਐਡਰੈਸ ਵੀ ਜਿਹੜੇ ਸਾਹਮਣੇ ਆ ਜਾਣੇ, ਲੇਕਿਨ ਉਸ ਤੋਂ ਬਾਅਦ ਵੀ ਪੁਲਿਸ ਉਹ ਦੋਸ਼ੀਆਂ ਤੱਕ ਨਹੀਂ ਪਹੁੰਚ ਪਾਉਣਾ ਤੇ ਇੱਕ ਨਾਕਾਮੀ ਹੈ। ਔਰ ਇਸ ਤੋਂ ਬਾਅਦ ਕੀ ਗੱਲ ਹੋ ਸਕਦੀ ਆ? ਇਹੋ ਗੱਲ ਤਾਂ ਪਰਿਵਾਰ ਕਹਿ ਰਿਹਾ, ਇਹੋ ਗੱਲ ਤਾਂ ਇਲਾਕਾ ਨਿਵਾਸੀ ਜਿਹੜੇ ਕਹਿ ਰਿਹਾ ਵੀ ਪੁਲਿਸ ਹਜੇ ਤੱਕ 4 ਦਿਨ ਬੀਤ ਚੱਲੇ ਨੇ, ਲੇਕਿਨ ਉਹ ਦੋਸ਼ੀਆਂ ਨੂੰ ਕਾਬੂ ਕਰਨ 'ਚ ਅਸਮਰਥ ਖੁਦ ਨਜ਼ਰ ਆ ਰਹੀ ਹੈ।
ਜੀ
ਕਿਉਂ ਉਹ ਚੂਕ ਹੋ ਰਹੀ ਹੈ, ਕਿੱਥੇ ਚੂਕ ਹੋ ਰਹੀ ਹੈ ਪੁਲਿਸ ਨੂੰ ਵੀ ਆਖਿਰ ਉਹ ਦੋਸ਼ੀਆਂ ਤੱਕ ਨਹੀਂ ਪਹੁੰਚ ਪਾ ਰਹੀ? ਇਹ ਸਵਾਲ ਖੜੇ ਹੋਣੇ ਤਾਂ ਪੁਲਿਸ ਅਧਿਕਾਰੀਆਂ ਤੇ, ਕਰਮਚਾਰੀਆਂ ਤੇ ਜਾਂ ਪੁਲਿਸ ਪ੍ਰਸ਼ਾਸਨ ਤੇ ਲਾਜ਼ਮੀ ਹੈ ਤੇ ਲੋਕ ਉਠਾਉਂਦੇ ਵੀ ਦਿਖਾਈ ਦੇ ਰਹੇ ਆ। ਜੀ ਰਾਧਾ।
ਬਿਲਕੁਲ। ਸੋ ਪਰਿਵਾਰਿਕ ਮੈਂਬਰ ਜਿਹੜੇ ਨੇ ਉਹ ਉਹਨਾਂ ਦਾ ਕੀ ਕੁਝ ਕਹਿਣਾ ਹੈ? ਕਿਉਂਕਿ ਉਹਨਾਂ ਲਈ ਤਾਂ ਇੱਥੇ ਲਗਾਤਾਰ ਬਹੁਤ ਜ਼ਿਆਦਾ ਮੁਸ਼ਕਿਲ ਸਮਾਂ ਹੈ, ਜਿੱਥੇ ਘਰ ਦੇ ਜੀ ਤਿੰਨ ਚਲੇ ਗਏ ਨੇ, ਕਾਤਲ ਹੁਣ ਤੱਕ ਫੜੇ ਨਹੀਂ ਗਏ ਨੇ, ਇਲਾਜ ਲਈ ਪੈਸੇ ਨਹੀਂ ਹਨ। ਉਹ ਕੀ ਕੁਝ ਕਹਿ ਰਹੇ ਨੇ ਹੁਣ?
ਦੇਖੋ, ਪਰਿਵਾਰ ਤਾਂ ਇਹੋ ਜਿਹੇ ਹਾਲਾਤਾਂ 'ਚ ਹੈਗੇ ਵੀ ਦੁੱਖਾਂ ਦਾ ਪਹਾੜ ਉਹਨਾਂ ਦੇ ਡਿੱਗਿਆ ਹੀ ਡਿੱਗਿਆ, ਲੇਕਿਨ ਪਰਿਵਾਰ ਜਿਹੜਾ ਉਹ ਇਹ ਗੱਲ ਵੀ ਕਰਦਾ ਦਿਖਾਈ ਦੇ ਰਿਹਾ ਵੀ ਜੀ ਇਸ ਤੋਂ ਪਹਿਲਾਂ ਵੀ, ਵਾਰਦਾਤ ਹੋਣ ਤੋਂ ਪਹਿਲਾਂ ਵੀ ਕਈ ਵਾਰੀ ਪੁਲਿਸ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਸੀ ਵੀ ਸਾਡੇ ਬੱਚਿਆਂ ਨੂੰ ਦੀ ਜਾਨ ਨੂੰ ਖਤਰਾ, ਲੇਕਿਨ ਉਸ ਦੇ ਬਾਵਜੂਦ ਵੀ ਉਹਨਾਂ ਦਾ ਦੋਸ਼ ਸੀਗਾ ਵੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਲੇਕਿਨ ਹੁਣ ਜਦੋਂ ਘਟਨਾ ਵਾਪਰ ਜਾਂਦੀ ਹੈ, ਉਸ ਤੋਂ ਬਾਅਦ ਵੀ ਜਿਹੜੀ ਕਾਰਵਾਈ ਨਾ ਹੋਣਾ, ਇਹ ਵੀ ਇੱਕ ਸਵਾਲੀਆ ਨਿਸ਼ਾਨ ਖੜੇ ਕਰਦੀ ਹੈ ਵੀ ਆਖਿਰ ਐਡੀ ਵੱਡੀ ਵਾਰਦਾਤ ਹੋ ਜਾਂਦੀ, ਤਿੰਨ ਲੋਕਾਂ ਦੀ ਜਾਨ ਗਈ, ਖਾਸ ਤੌਰ ਤੇ ਉਸ ਕੁੜੀ ਦੀ ਵੀ ਜਾਨ ਗਈ ਜਿਹਦਾ ਵਿਚਾਰੀ ਦਾ ਕੋਈ ਲੱਗਦਾ ਵਿੱਚ ਦੋਸ਼ ਹੀ ਨਹੀਂ ਸੀ ਤੇ 10 ਦਿਨ ਬਾਅਦ ਉਹਦਾ ਵਿਆਹ ਵੀ ਸੀਗਾ। ਲੇਕਿਨ ਉਸ ਤੋਂ ਬਾਅਦ ਵੀ ਪੁਲਿਸ ਉਹ ਸਿਰਫ ਉਸ ਇਲਾਕੇ ਦੇ ਵਿੱਚ 4 ਜਵਾਨ, 6 ਜਵਾਨ, 10 ਜਵਾਨ ਖੜੇ ਕਰਦੀ ਤਾਂ ਦਿਖਾਈ ਦੇ ਰਹੀ ਹੈ। ਇਸ ਤਰ੍ਹਾਂ ਕਹਿ ਪਰਿਵਾਰ ਨੂੰ ਲੱਗੇ ਵੀ ਪੁਲਿਸ ਜਿਹੜੀ ਆ ਆਪਣੀ ਮਤਲਬ ਕਿ ਕੰਮ ਦੇ ਵਿੱਚ ਲੱਗੀ ਦਿਖਾਈ ਦੇ ਰਹੀ ਹੈ, ਲੇਕਿਨ ਜਦੋਂ ਤੱਕ ਦੋਸ਼ੀਆਂ ਨੂੰ ਫੜਿਆ ਨਹੀਂ ਜਾਂਦਾ, ਉਨੀ ਦੇਰ ਤੱਕ ਪੁਲਿਸ ਦਾ ਵੀ ਇਹ ਮਤਲਬ ਕਿ ਦਾਅਵੇ ਕਰਨੇ ਉਹ ਵੀ ਝੂਠੇ ਹੀ ਸਾਬਿਤ ਹੋ ਰਹੇ ਨੇ, ਕਿਉਂਕਿ ਪਰਿਵਾਰ ਵੀ ਇਹ ਉਂਗਲਾਂ ਉਠਾ ਰਿਹਾ, ਨਾ ਉਹਨਾਂ ਕੋਲ ਪੈਸੇ ਆ, ਨਾ ਉਹਨਾਂ ਨੂੰ ਇਨਸਾਫ ਮਿਲਦਾ ਦਿਖਾਈ ਦੇ ਰਿਹਾ। ਇਸ ਕਰਕੇ ਇਹਨਾਂ ਹਾਲਾਤਾਂ ਦੇ ਵਿੱਚ ਆਖਿਰ ਉਹ ਪਰਿਵਾਰ ਕੀ ਕਰੇ ਤੇ ਕਿਹਦੇ ਕੋਲ ਗੁਹਾਰ ਲਗਾਵੇ, ਕਿਉਂਕਿ ਜਦ ਪੁਲਿਸ ਪ੍ਰਸ਼ਾਸਨ ਸੁਣਨ ਨੂੰ ਤਿਆਰ ਨਜ਼ਰ ਹੀ ਨਹੀਂ ਪੈ ਰਿਹਾ, ਸਿਰਫ ਦਾਅਵੇ ਕੀਤੇ ਜਾ ਰਹੇ।
ਜੀ ਬਿਲਕੁਲ, ਨਾ ਤਾਂ ਹੁਣ ਤੱਕ ਕਾਤਲ ਫੜੇ ਗਏ ਨੇ ਤੇ ਨਾ ਹੀ ਉਹਨਾਂ ਨੂੰ ਕੋਈ ਇਨਸਾਫ ਮਿਲ ਪਾਇਆ। ਯਕੀਨਨ ਪਰਿਵਾਰ ਦੇ ਨਾਲ ਕਿਸ ਕਦਰ ਮੁਸ਼ਕਿਲ ਘੜੀ ਉਹਨਾਂ ਲਈ ਬਣੀ ਹੋਈ ਹੈ, ਅਸੀਂ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹਾਂ। ਬਹੁਤ ਬਹੁਤ ਸ਼ੁਕਰੀਆ ਸਰਬਜੀਤ ਫਿਲਹਾਲ ਦੀ ਸਾਰੀ ਜਾਣਕਾਰੀ ਲਈ। ਬਹਰਹਾਲ ਇਹ ਨਵੀਆਂ ਜੋ CCTV ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿਸ ਕਦਰ ਇੱਥੇ ਤਾਕ ਵਿੱਚ ਸਨ, ਜਿਨ੍ਹਾਂ ਨੂੰ ਇਸ ਬਾਰੇ ਪਤਾ ਸੀ ਕਿ ਇਹ ਗੱਡੀ ਇੱਥੋਂ ਲੰਘਣੀ ਹੈ ਔਰ ਮੌਕਾ ਦੇਖਦੇ ਹੀ ਉਹਨਾਂ ਨੇ ਤਾਬੜਤੋੜ ਫਾਇਰਿੰਗ ਕਰ ਦਿੱਤੀ।